ਹਾਂਜੀ ਸ਼ਾਸਤਰੀ ਕਾਲਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡੇ ਆਪਣੇ YouTube ਚੈਨਲ ਤੇ ਜੋ ਹੈ ਪਸ਼ੂ ਮੰਡੀ ਚੜੈਕਾ ਜਿਹੜੀ ਕਿ ਮਹੀਨੇ ਦੇ ਵਿੱਚ ਚਾਰ ਵਾਰੀ ਲੱਗਦੀ ਹੈ ਤੇ ਇਹ ਘਾਟੂ ਮਾਲ ਦੀ ਮੰਡੀ ਹੈਗੀ ਦੁੱਧ ਵਾਲੇ ਪਸ਼ੂ ਨਹੀਂ ਆਉਂਦੇ ਇੱਥੇ ਟੋਕਰ ਜਾਨਵਰ ਵੀ ਆ ਜਾਂਦੇ ਆ ਤੇ ਟੋਕਰ ਗੱਬਣ ਵੀ ਆ ਜਾਂਦੇ ਆ ਤੇ ਸਪੈਸ਼ਲ ਕਟੀਆਂ ਤੇ ਝੋਟੀਆਂ ਆਉਂਦੀਆਂ ਇਸ ਮੰਡੀ ਦੇ ਉੱਤੇ ਤੇ ਸੇਲ ਵਾਸਤੇ ਵੀ ਆ ਜਾਂਦੀਆਂ ਤੇ ਘਾਟੂ ਮਾਲ ਵਾਲੀਆਂ ਬਹੁਤ ਜ਼ਿਆਦਾ ਹੁੰਦੀਆਂ ਮੰਡੀ ਦੇ ਉੱਤੇ ਤੇ ਪਹਿਲਾਂ ਕੌਸਟਾ ਮੇ ਤੋਂ ਪਹਿਲਾਂ ਇਹ ਮੰਡੀ ਬਹੁਤ ਮਸ਼ਹੂਰ ਸੀਗੀ ਤੇ ਲੱਗਦੀ ਹੁੰਦੀ ਸੀ ਪਹਿਲਾਂ ਮੰਡੀ ਇਹ ਬਹੁਤ ਜਿਆਦਾ ਮਸ਼ਹੂਰ ਮੰਡੀ ਸੀ ਇਹ ਜਿਲ੍ਹਾ ਪੈ ਜਾਂਦਾ ਮੋਗਾ ਤੇ ਮੋਗਾ ਦੇ ਕੋਲੇ ਹੀ ਮੰਡੀ ਇਹ ਪੈ ਜਾਂਦੀ ਹੈਗੀ ਤੇ ਕੋਸਟਾਂ ਟਾਈਮ ਤੋਂ ਹੁਣ ਇਹ ਮੰਡੀ ਲੱਗਣ ਲੱਗੀ ਹੈਗੀ ਤੇ ਮਹੀਨੇ 'ਚ ਇਹ ਚਾਰ ਵਾਰੀ ਲੱਗਦੀ ਆ 4 ਤਰੀਕ ਨੂੰ 4 9 18 ਤੇ 26 ਇਸ ਤਰੀਕ ਦੇ ਵਿੱਚ ਇਹ ਮੰਡੀ ਲੱਗਦੀ ਹੈਗੀ ਤੇ ਜਿਹਨੇ ਕਟੀਆਂ ਖਰੀਦਣੀਆਂ ਜਿੰਨਾਂ ਮਰਜ਼ੀ ਤੁਸੀਂ ਇਸ ਮੰਡੀ ਦੇ ਉੱਤੋਂ ਲਈ ਜਾ ਸਕਦੇ ਹੋਗੇ। ਛੋਟੀਆਂ ਵੱਡੀਆਂ ਸਾਰੇ ਤਰ੍ਹਾਂ ਦੀ ਤੁਹਾਨੂੰ ਮਿਲ ਜਾਣਗੀਆਂ। ਤੇ ਵਿੱਚ ਕੁਝ ਗੱਬਣ ਵੀ ਮਿਲ ਜਾਂਦੀਆਂ ਗੀਆਂ। ਮਤਲਬ ਕਿ ਹਰਿਆਕ ਤਰ੍ਹਾਂ ਦੀ ਕੱਟੀ ਮਿਲ ਜੂਗੀ ਇੱਥੇ। ਜਿੰਨੀਆਂ ਵੀ ਤੁਸੀਂ ਲੈ ਕੇ ਜਾਣਗੀਆਂ। ਬਾਕੀ 카ਟੂ ਮਾਲ ਬਹੁਤ ਆਉਂਦਾਗਾ 카ਟੂ ਮਾਲ ਦੇ ਵਿੱਚੋਂ ਵੀ ਤੁਸੀਂ ਖਰੀਦ ਕੇ ਲੈ ਜਾਓ। ਜਿੰਨੀਆਂ ਵੀ ਲੈ ਕੇ ਜਾਣਗੀਆਂ ਤੇ ਬਾਕੀ ਵੈਸੇ ਵੀ ਸੇਲ ਵਾਸਤੇ ਭਰਾ ਬਹੁਤ ਲੈ ਕੇ ਆਉਂਦੇ ਆਗੇ। ਤੇ ਤੁਸੀਂ ਇੱਥੇ ਆ ਕੇ ਖਰੀਦਦਾਰੀ ਕਰ ਸਕਦੇ ਹੋਗੇ। ਬਾਕੀ 카ਟੂ ਮਾਲ ਦੇ ਵਿੱਚੋਂ ਜਰੂਰ ਬਚਾ ਲਿਆ ਕਰੋ ਕੱਟੀਆਂ ਨੂੰ। ਕਿਉਂਕਿ ਨਹੀਂ ਇਹੇ ਵੱਡਣ ਲਈ ਵੀ ਤੁਰ ਜਾਂਦੀਆਂ ਗਈਆਂ ਤੇ ਇਹਨਾਂ ਦੀ ਨਾਲ ਤਾਂ ਜਾਨ ਵਾਜੇ ਤੇ ਨਾਲੇ ਜੇ ਆਪਾਂ ਸਾਹ ਹੁੰਦੇ ਆ ਤਾਂ ਆਪਾਂ ਨੂੰ ਇਹ ਆਮਦਨ ਵੀ ਦੇਣਗੇ। ਬਾਕੀ ਦੋਸਤੋ ਇੱਧਰ ਭਾਈ 4-5 ਕਟੀਆਂ ਲੈ ਕੇ ਆਇਆਗਾ ਤੇ ਕਟੀਆਂ ਦਾ ਹੀ ਕੰਮ ਆਗਾ ਤੇ ਤੁਸੀਂ ਜਿੰਨੀਆਂ ਵੀ ਕਟੀਆਂ ਖਰੀਦਣੀਆਂ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਨੰਬਰ ਲੈ ਕੇ ਦਿੰਨੇ ਆਂਗੇ। ਤੇ ਆਪਾਂ ਇਹਨਾਂ ਦੀ ਕਟੀਆਂ ਦੀ ਥੋੜੀ ਥੋੜੀ ਡਿਟੇਲ ਪੁੱਛ ਲੈਣੇ ਆਂ ਵੈਸੇ ਤਾਂ ਦੰਦੋ ਇਹ ਖੀਰ ਨਹੀਂ ਹੈਗੀਆਂ। ਤੁਸੀਂ ਗੱਲਬਾਤ ਕਰ ਸਕਦੇ ਹੋ ਕਿਸੇ ਤਰ੍ਹਾਂ ਦੀ ਵੀ ਕੱਟੀ ਕਰਿੰਦਣੀ ਹੈ ਜੀ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਤੇ ਐਡਰੈਸ ਦਾ ਆ ਦਿਓ ਬਾਈ ਨਾਮ ਆਪਣਾ ਮਨਪ੍ਰੀਤ ਸਿੰਘ ਮਣੀਆ ਪਿੰਡ ਜੌਣਾ ਰਾਏਕੋਟ ਦੇ ਕੋਲ ਹੈ ਜੀ ਜਿਹੜਾ ਲੁਧਿਆਣਾ ਪੈਂਦਾ ਹਾਂਜੀ ਹਾਂਜੀ ਠੀਕ ਹੈ ਤੇ ਆਪਣਾ ਕੱਟੀਆਂ ਝੋਟੀਆਂ ਦਾ ਕੰਮ ਇਸ ਪਾਸੋਂ ਲੁਧਿਆਣਾ ਵਿੱਚ ਕੱਟੀਆਂ ਝੋਟੀਆਂ ਦਾ ਕੰਮ ਜੀ ਠੀਕ ਹੈ ਤੇ ਕਿੰਨੀਆਂ ਖੁੰਦੀਆਂ ਰੁਟੀਨ ਦੇ ਵਿੱਚ 15 ਤੇ 16 ਹੁੰਦੀਆਂ ਬਾਈ ਆਪਣੇ ਕੋਲ ਦੇ ਕਿ 15 16 ਹੁੰਦੀਆਂ ਜੀ ਹਾਂਜੀ ਹਾਂਜੀ ਹੁੰਦੀਆਂ ਹਰ ਇੱਕ ਤਰ੍ਹਾਂ ਦੀਆਂ ਜੀ ਹਾਂਜੀ ਅਨੇਕ ਤੇ ਆਉਂਦੀਆਂ ਬੂਰੀਆਂ ਵੀ ਆਉਂਦੀਆਂ ਆਪਾਂ ਨੂੰ ਬੂਰੀਆਂ ਨੀਲੀ 라ਵੀ ਮੋਹਰਾ ਹਾਂਜੀ ਹਾਂਜੀ ਮੀਣੀਆਂ ਹਰ ਇੱਕ ਤਰ੍ਹਾਂ ਦੀ ਹਨਾ ਬਾਕੀ ਜਿਹੇ ਜੀ ਡਿਮਾਂਡ ਆ ਹਨਾ ਹਾਂਜੀ ਠੀਕ ਹੈ ਤੇ ਹੁੰਦੀਆਂ ਤਾਂ ਖੀਰੀਆਂ ਆਈਆਂ ਪਰ ਚੋਂ ਕੱਬਣ ਵੀ ਆ ਜਾਂਦੀਆਂ ਕੋਈ ਆਪਣੇ ਕੋਲ ਦੋ ਕਰੇ ਖੀਰੀਆਂ ਕੱਟੇ ਖੜੀਆਂ ਵਗੀਆਂ ਬੂਰੀਆਂ ਠੀਕ ਹੈ ਕਰੇ ਵੀ ਖੜੀਆਂ ਹਾਂਜੀ ਹਾਂਜੀ ਇੱਕ ਬੂਰੀ ਤੇ ਇੱਕ ਮੋਹਰਾ ਜਾਂ ਹਾਂਜੀ ਲੀਲੀ 라ਵੀ ਚਾਹੀਏ ਇੱਕ ਅੱਛਾ ਇੱਕ ਨੀਲੀ 라ਵੀ ਚਾਹ ਹਾਂਜੀ ਠੀਕ ਹੈ ਤੇ ਗੱਬਣ ਵੀ ਆ ਜਾਂਦੀਆਂ ਠੀਕ ਹੈ ਮਤਲਬ ਸਪੈਸ਼ਲ ਕਟੀਆਂ ਦਾ ਕੰਮ ਜਿੰਨੀਆਂ ਮਰਜ਼ੀ ਕੋਈ ਲਿਆ ਸਕਦਾ ਹਨ ਹਾਂਜੀ ਹਾਂਜੀ ਠੀਕ ਹੈ ਤੇ ਜਿਹੜੀਆਂ ਆ ਇਧਰ ਕਟੀਆਂ ਖੜੀਆਂ ਇਹ ਇਹ ਖੀਰ ਨਹੀਂ ਆ ਹਾਂ ਬਈ ਖੀਰੀਆਂ ਨੇ ਸਾਰੀਆਂ ਹੀ ਹਾਂਜੀ ਠੀਕ ਹੈ ਤੇ ਆਪਣਾ ਕੰਟੈਕਟ ਨੰਬਰ ਦੱਸ ਦੇ ਬਾਈ 8872166 ਤੇ ਨੰਬਰ 88721 66 ਤੇ ਨੰਬਰ 66380 ਹਾਂਜੀ ਠੀਕ ਹੈ ਠੀਕ ਹੈ ਬਾਈ ਲੋਬੀ ਦੋਸਤੋ ਤੁਸੀਂ ਕੰਟੈਕਟ ਕਰ ਸਕਦੇ ਬਾਈ ਦੇ ਨਾਲ ਜਿਨੇ ਵੀ ਕਟੀਆਂ ਖਰੀਦਣੀਆਂ ਜਿੰਨੀਆਂ ਮਰਜ਼ੀ ਤੁਸੀਂ ਲਿਆ ਸਕਦੇ ਹੋ ਖਰੀਦ ਕੇ ਤੇ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ ਸਪੈਸ਼ਲ ਕਟੀਆਂ ਝੋਟੀਆਂ ਦਾ ਹੀ ਕੰਮ ਆ ਤੇ ਆਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਬਾਕੀ ਦੋਸਤੋ ਤੁਹਾਨੂੰ ਆਪਾਂ ਮੰਡੀ ਦਾ ਢੇਡਾ ਦਵਾ ਦਿੰਨੇ ਆਗੇ ਕੋਈ ਜੰਨਾ ਉਹ ਵੀ ਮਾਲ ਆਇਆਗਾ ਦੇਖ ਸਕਦੇ ਹੋ ਤੁਸੀਂ ਇਧਰ ਨੀਲੀ ਰਾਵੀ ਦੀ ਮੱਝ ਆ ਗਈ ਇਧਰ ਟਾਬੇ ਵਾਲੇ ਦੇਖ ਸਕਦੇ ਹੋ ਤੁਸੀਂ ਦੇ ਟਾਬੇ ਵਾਲੇ ਹੁੰਦੇ ਆ ਹਰ ਇੱਕ ਮੰਡੀ ਤੇ ਹੁੰਦੇ ਆ ਇਹ ਦਰਾਵਣੀ ਕਟੀਆਂ ਬਹੁਤ ਜ਼ਿਆਦਾ ਹੁੰਦੀਆਂ ਗਈਆਂ ਜਿੰਨੀਆਂ ਤੁਸੀਂ ਮਰਜ਼ੀ ਲਿਆ ਸਕਦੇ ਹੋਗੇ ਇਹਨਾਂ ਦੇ ਵਿੱਚ ਕੱਟੇ ਵੀ ਬਹੁਤ ਆ ਜਿਆਦਾਤਰ ਕੱਟੇ ਆ ਵੈਸੇ ਤੇ ਕੱਟੀਆਂ ਵੀ ਬਹੁਤ ਹੁੰਦੀਆਂ ਗਈਆਂ ਕੱਟੀਆਂ ਝੋਟੀਆਂ ਜੀ ਨੇ ਖਰੀਦਣ ਗਈਆਂ ਤਾਂ ਇੱਥੋਂ ਆ ਕੇ ਤੁਸੀਂ ਲੈ ਜਾ ਕਰੋ ਟੋਕੜ ਗੱਬਣ ਮੱਝਾਂ ਵੀ ਹੁੰਦੀਆਂ ਗਈਆਂ ਤੇ ਟੋਕੜ ਮੱਝਾਂ ਵੀ ਹੁੰਨਗਾ ਗੱਬਣ ਝੋਟੀਆਂ ਵੀ ਆ ਜਾਂਦੀਆਂ ਛੋਟੀਆਂ ਪਾਲਕ ਕੱਟੀਆਂ ਵੀ ਹੁੰਦੀਆਂ ਗਈਆਂ ਹਰਿਆ ਕਾਰਟੂਨ ਆਲ ਦੇ ਵਿੱਚ ਹੀ ਜਾਣਗੇ। ਇਹ ਤੋਂ ਖਰੀਦ ਕੇ ਲੈ ਜਾ ਕਰੋ ਬਹੁਤ ਚੰਗੀਆਂ ਚੰਗੀਆਂ ਹੁੰਦੀਆਂ ਨੇ ਜਿਹਨੇ ਘਰੇ ਰੱਖਣ ਲਈ ਲੈਣਗਾ ਤੇ ਵਪਾਰੀ ਵੀ ਲੈ ਕੇ ਆਉਂਦੇ ਇੱਥੇ ਮਾਲ ਵੇਚਣ ਦੇ ਵਾਸਤੇ ਤੇ ਕਾਰਟੂਨ ਆਲੀਆਂ ਵੀ ਹੁੰਦੀਆਂ ਨੇ ਜਿਹੜੀਆਂ ਕਿ ਵੱਡਾਂ ਲਈ ਚਲੀਆਂ ਜਾਂਦੀਆਂ ਨੇ ਇਹਨਾਂ ਲਈ ਦੂਬਾਰਾ ਵੱਡਾਂ ਲਈ ਚਲੀਆਂ ਜਾਣਾ ਇੱਥੇ ਜਿਹੜੀਆਂ ਵੈਗੀਆਂ ਵੈਗੀਆਂ ਇੱਧਰ ਤੁਸੀਂ ਦੇਖ ਸਕਦੇ ਹੋ ਬੱਚੇ ਤਾਂ ਬਹੁਤ ਵਧੀਆ ਵਧੀਆ ਹੁੰਦੇ ਨਾ ਗੀ ਆ ਇੱਕ ਛੋਟੀ ਬਹੁਤ ਵਧੀਆ ਖੜੀ ਹੋਈ ਹੈ ਕਿ ਦੇਖੋ ਇਹ ਤੋਂ ਤੁਸੀਂ ਇਹਨਾਂ ਨੂੰ ਖਰੀਦ ਲੈਣੇ ਹੋ ਤਾਂ ਇਹਨਾਂ ਦੀ ਵਿਚਾਰੀਆਂ ਦੀ ਜਾਨ ਵਾਜੇ ਐਸੇ ਲਈ ਮੰਡੀ ਤੇ ਜਰੂਰ ਆਇਆ ਕਰੋ ਇਹਨਾਂ ਦੇ ਵਿੱਚ ਕੁਸ਼ ਮੱਜਾਂ ਵਿੱਚ ਗੱਬਣ ਵੀ ਹੈਗੀਆਂ ਗਿਆ ਸਾਰੇ ਤਰ੍ਹਾਂ ਦੇ ਹੁੰਦ ਨੇ ਟੋਕੜ ਵੀ ਤੇ ਗੱਬਣ ਵੀ ਤੇ ਢੇੜਾ ਮਾਰ ਲਿਆ ਕਰੋ ਕਿ ਟੋਕੜ ਗੱਬਣ ਹੁੰਦੀ ਆ ਉਹਨੇ ਵੀ ਫਾਇਦਾ ਹੀ ਕਰਨਾ ਹੁੰਦਾਗਾ ਨਾਲੇ ਤਾਂ ਜਾਨ ਬਚ ਜਾਂਦੀ ਆ ਹਨਾ ਢੇੜਾ ਮਾਰ ਲਿਆ ਕਰੋ ਇੱਕ ਨੀਲੀ ਰਾਵੀ ਦੀ ਬਹੁਤ ਸੋਹਣੀ ਖੜੀ ਹੈਗੀ ਬੈਠੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਦੀ ਬਹੁਤ ਵਧੀਆ ਤੇ ਇਹਨਾਂ ਨੇ ਵੱਡਣ ਲਈ ਤੁਰਨਾ ਜਾਣਾ ਇਸ ਤੋਂ ਬਾਅਦ ਬੱਸ ਜਿਹੜੀਆਂ ਇੱਥੇ ਕੋਈ ਗੈਗੀਆਂ ਲੈ ਗਿਆ ਠੀਕ ਆ ਨਹੀਂ ਬਸ ਵੱਡੀਆਂ ਜਾਣਗੀਆਂ ਆਖਰੀ ਦਿਨ ਆ ਇਹਨਾਂ ਦਾ ਆ ਬਾਕੀ ਇੱਧਰ ਲੋਡ ਹੋਈ ਜਾਂਦੀਆਂ ਗੀਆਂ ਇਹ ਜਾਣੀਆਂ ਮੇਰੇ ਖਿਆਲ ਨਾਲ ਡੇਹਰਾ ਬਸੀ ਜਿੱਥੇ ਕੱਟੀਆਂ ਜਾਂਦੀਆਂ ਗੀਆਂ ਇੱਕ ਵਿਚਾਰੀ ਇੱਧਰ ਬੈਠੀ ਹੈਗੀ ਥੱਲੇ ਖੁੱਲ ਕੋਈ ਆ ਇਹ ਨਹੀਂ ਪਤਾ ਵਿਚਾਰੀ ਤੇ ਆ ਪੂਸ਼ ਪਾਸ ਜੀ ਵੀ ਤੇ ਵੀ ਖੂਨ ਨਿਕਲੀ ਜਾਂਦਾ ਇਹ ਨਹੀਂ ਪਤਾ ਵਿਚਾਰੀ ਦੀ ਕੋਈ ਲੱਤ ਬਾਹੀਂ ਟੁੱਟ ਗਈ ਹੋਵੇ ਜਿਹੜੀ ਐ ਬੈਠੀ ਹੈਗੀ ਤੇ ਦੇਖਿਆ ਤਾਂ ਨਹੀਂ ਜਾਂਦਾ ਪਰ ਮਜਬੂਰੀ ਆ ਹਨਾ ਆਪਾਂ ਵੀ ਕੀ ਕਰ ਸਕਦੇ ਆ ਤੇ ਬੇਨਤੀ ਇਹੀ ਆ ਵੀ ਨਾ ਵੇਚਿਆ ਕਰੋ ਸਭ ਤੋਂ ਪਹਿਲਾਂ ਤੇ ਇਹੀ ਬੇਨਤੀ ਆ ਵੀ ਨਾ ਵੇਚਿਆ ਕਰੋ ਰੱਖਣ ਵਾਲੇ ਬਹੁਤ ਆ ਉਹਨਾਂ ਨੂੰ ਵੇਚ ਦਿਆ ਕਰੋ ਕਿਸੇ ਦੀ ਮਜਬੂਰੀ ਹੁੰਦੀ ਆ ਮੰਨ ਲੈਨੇ ਪਰ ਹਰੇਕ ਦੀ ਮਜਬੂਰੀ ਤਾਂ ਨਹੀਂ ਹੁੰਦੀ ਵੱਧ ਤੋਂ ਵੱਧ 5-7000 ਵੱਧ ਦੇ ਦੇਣਗੇ ਹੋਈ ਤੁਹਾਨੂੰ ਹੋਰ ਕਿੰਨਾ ਕੁ ਦੇ ਦਿੰਦੇ ਆ ਕਿਤੇ 5-7000 ਨਾਲ ਕਿਹੜਾ ਆਪਣੀ ਜ਼ਿੰਦਗੀ ਲੰਘ ਜਾਂਦੀ ਹੈਗੀ ਤੇ ਤਰਸ ਕਰਿਆ ਕਰੋ ਕੁਛ ਉਹਾਂ ਦੇ ਰੱਖਣ ਵਾਲਿਆਂ ਨੂੰ ਦੇ ਦਿਆ ਕਰੋ ਵੇਚਿਆ ਨਾ ਕਰੋ ਤੇ ਬਾਕੀ ਜਿਹੜੇ ਰੱਖਣ ਵਾਲੇ ਭਰਾ ਆ ਗਏ ਉਹ ਸਾਰੀਆਂ ਮੰਡੀਆਂ ਤੇ ਕਾਟੂ ਮਾਲ ਹੁੰਦਾਗਾ ਤੇ ਤੁਸੀਂ ਉੱਥੋਂ ਲੈ ਜਾਇਆ ਕਰੋ ਖਰੀਦ ਕੇ ਕੋਰ ਵੀ ਆਪਾਂ ਆਸੇ-ਪਾਸੇ ਲੈਣਗੇ ਹੀ ਹੁੰਦੀਆਂ ਤੇ ਇਹਨਾਂ ਤੋਂ ਖਰੀਦ ਕੇ ਲੈ ਜਾਇਆ ਕਰੋ ਨਾਲ ਇਹਨਾਂ ਦੀ ਜਾਣ ਵਾਜੇ ਪੰਨ ਦਾ ਕੰਮ ਹੀ ਆਗਾ ਇਧਰ ਵੀ ਕੁਝ ਮੱਝਾਂ ਹੈਗੀਆਂ ਟੋਕੜ ਟੋਕੜ ਗੱਭਣ ਵੱਡੇ ਝੋਟੇ ਵੀ ਹੁੰਦੇ ਆਗੇ ਤੇ ਕੁਝ ਇਧਰ ਕਾਟੂ ਮਾਲ ਆ ਕੱਟੀਆਂ ਵੀ ਹੁੰਦੀਆਂ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕੱਟਈ ਹੈਗਾ ਤੇ ਕਈ ਇਧਰ ਝੋਟਾ ਖੜਾ ਹੈਗਾ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਭਰਾਵਾਂ ਤੱਕ ਪਹੁੰਚ ਸਕੇ ਤਾਂ ਕਿ ਜਿਹੜਾ ਇਹ ਪਾਪ ਹੋ ਰਿਹਾ ਹੈਗਾ ਇਹ ਹੌਲੀ-ਹੌਲੀ ਬੰਦ ਹੋ ਸਕੇ ਤੇ ਬਾਕੀ ਇੱਥੋਂ ਖਰੀਦ ਕੇ ਤੁਸੀਂ ਜਾਨ ਬਚਾ ਸਕਦੇ ਹੋ ਇਹਨਾਂ ਦੀ ਇਹ ਵੀ ਪੁੰਨ ਦਾ ਕੰਮ ਹੀ ਇੱਕ ਤਰ੍ਹਾਂ ਦਾ ਤੇ ਆਪਾਂ ਤਾਂ ਹੀ ਵੀਡੀਓ ਪਾਉਣੀ ਆ ਪਾਉਨੇ ਆਂਗੇ ਕੋਈ ਆਪਾਂ ਉਹਨੇ ਜੋ ਕੋਈ ਕਮਿਸ਼ਨ ਨਹੀਂ ਮਿਲਦਾ ਕੁਝ ਹੋਰ ਨਹੀਂ ਹੈਗਾਗਾ ਤੇਲ ਫੂਕ ਕੇ ਆਉਨੇ ਆ ਇੱਥੇ ਆ ਕੇ ਵੀ ਮੱਥਾ ਮਾਰਦੇ ਆ ਹਨਾ ਤੇ ਵਿੱਚ ਇਸ ਤਰ੍ਹਾਂ ਵੀ ਹੁੰਦਾ ਇਹ ਵੀਡੀਓ ਵੀ ਨਹੀਂ ਬਣਾਉਣ ਦਿੰਦੇ ਏਕੇ ਤੇ ਆਪਾਂ ਫੇਰ ਵੀ ਕੋਸ਼ਿਸ਼ ਕਰੀ ਦੀ ਆ ਬਣਾਉਣ ਦੀ ਇਹਨਾਂ ਦੀ ਜਾਨ ਵਾ